ਸਾਡੇ ਕਮ ਤੋਂ ਕਮ ਜੀ ਵੀਹ ਰੇੜਿਆਂ ਦਾ ਚਲਾਨ ਕੀਤਾ ਹੋਊ।
ਵੀਹ ਰੇੜਿਆਂ ਦਾ ਇਸ ਟਾਈਮ ਚਲਾਨ ਹੋ ਚੁੱਕਿਆ ਇਸ ਤੋਂ ਪਹਿਲਾਂ?
ਹਾਂਜੀ, ਹਾਂ, ਹੋ ਚੁੱਕਿਆ ਜੀ, ਜਿਹਦੇ ਵਿੱਚ ਕਮ ਤੋਂ ਕਮ ਪੰਜ ਛੇ ਰੇੜੇ ਜਿਹੜੇ ਬਾਉਂਡ ਕੀਤੇ ਗਏ।
ਅੱਛਾ ਜੀ, ਓਕੇ।
ਸਾਡੀ ਇਹ ਵੀ ਮੰਗ ਅਸੀਂ ਸਰਕਾਰ ਤੋਂ ਕਰਦੇ ਹਾਂ ਜੀ, ਉਹ ਸਾਡੇ ਗਰੀਬਾਂ ਦੇ ਜਿਹੜੇ ਆ ਉਹ ਵੀ ਛੱਡੇ ਜਾਣ। ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇੱਕ ਤਾਂ ਜਿਹੜੇ ਸਾਡੇ ਰੇੜੇ ਬੰਦ ਕਰਨ ਦੀ ਇਹਨਾਂ ਨੇ ਕੋਸ਼ਿਸ਼ ਕਰਦੇ ਆ, ਉਹ ਜਿਹੜੇ ਆ ਚਲਾਏ ਜਾਣ ਸਾਡੇ। ਦੂਸਰੇ ਨੰਬਰ 'ਤੇ ਸਾਡੇ ਜਿਹੜੇ ਚਲਾਨ ਕੀਤੇ ਗਏ ਆ ਸਾਡੇ ਵੀਰਾਂ ਦੇ, ਉਹ ਸਾਡੇ ਕੈਂਸਲ ਕੀਤੇ ਜਾਣ ਜੀ।
ਹਾਂਜੀ ਹਾਂਜੀ ਬਾਈ ਜੀ, ਕੀ ਮਸਲਾ ਤੁਹਾਡਾ? ਅੱਜ ਤੁਸੀਂ ਮੰਡੀ ਦੇ ਵਿੱਚ ਜਿਹੜੇ ਜਗਾੜੂ ਰੇੜੇ ਲੈ ਕੇ ਇਕੱਠੇ ਹੋਏ ਹੋ ਸਾਰੇ, ਕੀ ਮਸਲਾ ਤੇ ਕਿਉਂ ਤੁਹਾਨੂੰ ਇਹ ਜਿਹੜਾ ਇਕੱਠ ਕਰਨਾ ਪਿਆ?
ਸਾਨੂੰ ਜੀ ਇਕੱਠ ਇਸ ਕਰਕੇ ਕਰਨਾ ਪਿਆ ਜੀ, ਜੋ ਸਾਡੇ ਮੋਟਰਸਾਈਕਲ ਰੇੜੇ ਆ ਜੀ, ਜਿਹੜੇ ਟ੍ਰੈਫਿਕ ਮੁਲਾਜ਼ਮ ਆ ਉਹ ਸਾਡੇ ਚਲਾਨ ਕਰ ਰਹੇ ਆ ਜੀ ਪੰਜ ਪੰਜ ਹਜ਼ਾਰ ਰੁਪਏ ਦੇ।
ਜੀ ਜੀ।
ਅਸੀਂ ਗਰੀਬ ਬੰਦੇ ਆ ਜੀ, ਪੰਜ ਪੰਜ ਹਜ਼ਾਰ ਰੁਪਏ ਦੇ ਕਰ- ਚਲਾਨ ਜਿਹੜੇ ਆ ਅਸੀਂ ਕਿਵੇਂ ਭੁਗਤੀਏ ਜੀ? ਅਸੀਂ ਨਹੀਂ ਭੁਗਤ ਸਕਦੇ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇੱਕ ਤਾਂ ਜਿਹੜੇ ਸਾਡੇ ਰੇੜੇ ਬੰਦ ਕਰਨ ਦੀ ਇਹਨਾਂ ਨੇ ਕੋਸ਼ਿਸ਼ ਕਰਦੇ ਆ, ਉਹ ਜਿਹੜੇ ਆ ਚਲਾਏ ਜਾਣ ਸਾਡੇ। ਦੂਸਰੇ ਨੰਬਰ 'ਤੇ ਸਾਡੇ ਜਿਹੜੇ ਚਲਾਨ ਕੀਤੇ ਗਏ ਆ ਸਾਡੇ ਵੀਰਾਂ ਦੇ, ਉਹ ਸਾਡੇ ਕੈਂਸਲ ਕੀਤੇ ਜਾਣ ਜੀ।
ਹਾਂਜੀ।
ਸਰਕਾਰ ਤੋਂ ਸਾਡੀ ਇਹੀ ਮੰਗ ਹੈ ਜੀ। ਦੂਸਰੇ ਨੰਬਰ ਤੇ ਜੋ ਕੋਈ ਵੀ ਸਾਡੇ ਬੰਦੇ ਨੂੰ, ਰੇਹੜੇ ਵਾਲੇ ਨੂੰ, ਸਾਡੇ ਨੂੰ ਰੋਕਿਆ ਨਾ ਜਾਵੇ। ਸਰਕਾਰ ਤੋਂ ਸਾਡੀ ਇਹੀ ਮੰਗ ਹੈ ਜੀ।
ਕਿੰਨੇ ਕੁ ਜਿਹੜੇ ਜਗਾੜੂ ਰੇੜੇ ਆ ਜਿਨ੍ਹਾਂ ਦਾ ਟ੍ਰੈਫਿਕ ਇੰਚਾਰਜ ਜਿਹੜੇ ਟ੍ਰੈਫਿਕ ਪੁਲਿਸ ਉਹਨਾਂ ਵੱਲੋਂ ਜਿਹੜਾ ਚਲਾਨ ਕੀਤਾ ਗਿਆ ਹੈ?
ਸਾਡੇ ਕਮ ਤੋਂ ਕਮ ਜੀ ਵੀਹ ਰੇੜਿਆਂ ਦਾ ਚਲਾਨ ਕੀਤਾ ਹੋਊ।
ਵੀਹ ਰੇੜਿਆਂ ਦਾ ਇਸ ਟਾਈਮ ਚਲਾਨ ਹੋ ਚੁੱਕਿਆ ਇਸ ਤੋਂ ਪਹਿਲਾਂ?
ਹਾਂਜੀ, ਹਾਂ, ਹੋ ਚੁੱਕਿਆ ਜੀ, ਜਿਹਦੇ ਵਿੱਚ ਕਮ ਤੋਂ ਕਮ ਪੰਜ ਛੇ ਰੇੜੇ ਜਿਹੜੇ ਬਾਉਂਡ ਕੀਤੇ ਗਏ ਆ।
ਅੱਛਾ ਜੀ, ਓਕੇ।
ਸਾਡੀ ਇਹ ਵੀ ਮੰਗ ਅਸੀਂ ਸਰਕਾਰ ਤੋਂ ਕਰਦੇ ਹਾਂ ਜੀ, ਉਹ ਸਾਡੇ ਗਰੀਬਾਂ ਦੇ ਜਿਹੜੇ ਆ ਉਹ ਵੀ ਛੱਡੇ ਜਾਣ ਤੇ ਜਿਹੜਾ ਆਪਦਾ ਕੋਈ ਆਪਦਾ ਅ, ਮਜ਼ਦੂਰੀ ਆ ਉਹ ਕਰ ਸਕੇ।
ਹੂੰ। ਜਿਹੜੀ ਜਿਹੜੀ ਤੁਹਾਨੂੰ ਚਲਾਨ ਚਿੱਟ ਮਿਲੀ ਹੈ, ਉਹਦੇ ਤੇ ਕਿੰਨੀ ਅਮਾਉਂਟ ਭਰੀ ਹੈ, ਕਿੰਨੇ ਪੈਸੇ?
ਪੰਜ ਹਜ਼ਾਰ ਰੁਪਈਆ ਜੀ ਇੱਕ ਰੇੜੇ ਦਾ।
ਇੱਕ ਰੇੜੇ ਦਾ? ਤੇ ਜਿਹੜੇ ਬੌਂਡ ਹੋਏ ਆ ਉਹ ਕਿੰਨੇ ਕਿੰਨੇ ਪੈਸਿਆਂ ਦੇ ਚਲਾਨ ਹੋਏ ਆ?
ਉਹ ਵੀ ਪੰਜ ਪੰਜ ਦਾ ਹੀ ਹੋਇਆ ਜੀ।
ਪੰਜ ਪੰਜ ਦਾ।
ਹਾਂ, ਇੱਥੇ ਮੁੰਡਾ ਹੈਗਾ ਜੀ ਇੱਕ ਖੜਾ ਸੀਗਾ।
ਅੱਛਾ, ਉਹ ਉਹ ਕਿੰਨਾ ਚਿਰ ਹੋ ਗਿਆ ਜੀ ਜਿਹੜੇ ਅ, ਰੇੜੇ ਬੌਂਡ ਹੋਏ ਆ ਜਿਹੜੇ ਅੰਦਰ ਅ, ਥਾਣੇ ਦੇ ਵਿੱਚ?
ਆਹ ਥੋੜੇ ਦਿਨ ਹੀ ਹੋ ਗਏ ਆ ਜੀ।
ਅੱਛਾ, ਹੁਣ ਉਹ ਬੰਦੇ ਕੀ ਕੰਮ ਕਰ ਰਹੇ ਆ ਫਿਰ?
ਹੁਣ ਉਹ ਵਿਚਾਰੇ ਉਹ ਰਕਸ਼ਾ ਲਿਆਂਦਾ ਜੀ ਉਹਨੇ, ਉਹ ਰਕਸ਼ੇ ਤੇ ਵਿਚਾਰਾ ਢੋਂਦਾ ਫਿਰਦਾ ਆਪਦਾ ਜੀ।
ਅੱਛਾ, ਮਤਲਬ ਕਿਸੇ ਦਾ ਕਿਰਾਏ ਤੇ ਲੈ ਲਿਆ ਇਸ ਟਾਈਮ?
ਕਿਸੇ ਦਾ ਕਿਰਾਏ ਤੇ ਲੈ ਕੇ ਵਿਚਾਰਾ ਉਹ ਭਾਰ ਭੂਰ ਜਿਹੜਾ ਆਪਦਾ ਕੋਈ ਲੱਕੜ ਲੁੱਕੜ ਬਾਲਣ ਜਿਹੜਾ ਢੋਂਦਾ ਫਿਰਦਾ ਜੀ।
ਅੱਜ ਦਾ ਕੀ ਪ੍ਰੋਗਰਾਮ ਹੈ? ਇਸ ਤੋਂ ਬਾਅਦ ਅ, ਅ, ਤੁਸੀਂ ਕੀ ਜਿਹੜਾ ਸਰਕਾਰ ਨੂੰ ਮੰਗ ਕਰਨਾ ਚਾਹੁੰਦੇ ਹੋ?
ਸਾਡੀ ਇਹ ਗੱਲ ਹੈ ਜੀ, ਜਿਹੜੀ ਅਸੀਂ ਇਕੱਠੇ ਹੋਏ ਆ ਇੱਥੇ, ਇਕੱਠੇ ਇਸ ਕਰਕੇ ਹੋਏ ਆ ਜੀ ਵੀ ਇੱਥੋਂ ਅਸੀਂ ਜਿਹੜਾ ਰੋਸ ਮਾਰਚ ਕਰਾਂਗੇ ਜੀ, ਘਨਈਆ ਚੌਂਕ ਤੱਕ ਜਾਵਾਂਗੇ।
ਹੂੰ ਜੀ ਜੀ।
ਉਸ ਤੋਂ ਬਾਅਦ ਜੋ ਸਾਡਾ ਬੋਲਣ ਵਾਲਾ ਹੋਊਗਾ ਜੀ, ਬੁਲਾਰੇ ਆ ਸਾਡੇ ਬੋਲਣਗੇ ਜੀ।
ਜੀ, ਹਾਂਜੀ।
ਉਸ ਤੋਂ ਬਾਅਦ ਅਸੀਂ ਆਪਦਾ ਡੀਸੀ ਨੂੰ ਮੰਗ ਪੱਤਰ ਦੇਵਾਂਗੇ।
ਇੱਕ ਤੁਸੀਂ ਅ, ਗੱਲ ਕਰ ਰਹੇ ਸੀ ਕਿ ਸਾਨੂੰ ਜਿਹੜੇ ਵੱਡੀਆਂ ਗੱਡੀਆਂ ਵਾਲੇ ਆ, ਕੁਝ ਬਲੈਰੋ ਵਾਲੇ ਹੋ ਗਏ, ਛੋਟੇ ਹਾਥੀ ਵਾਲੇ ਹੋ ਗਏ, ਉਹ ਵੀ ਤੰਗ ਪਰੇਸ਼ਾਨ ਕਰਦੇ, ਉਹ ਵੀ ਰਾਹ ਖੇੜੇ ਰੋਕਦੇ ਨੇ।
ਉਹਨਾਂ ਦੇ ਕਰਕੇ ਹੀ ਅਸੀਂ ਆ ਜਿਹੜਾ ਸਾਡਾ ਇੱਥੇ ਅਸੀਂ ਇਕੱਠੇ ਹੋਏ ਆ ਜੀ।
ਜੀ।
ਪਹਿਲਾਂ ਵੀ ਸਾਡਾ ਇੱਕ ਵਾਰੀ ਫੈਸਲਾ ਹੋਇਆ ਸੀਗਾ ਜੀ, ਹੁਣ ਦੁਬਾਰਾ ਫੇਰ ਇਹਨਾਂ ਨੇ ਕੋਈ ਪੈਸੇ ਪੂਸੇ ਦੇ ਕੇ ਜਿਹੜਾ ਕੋਈ ਚਾਲੀ ਪੰਜਾਹ ਹਜ਼ਾਰ ਰੁਪਈਆ ਕਹਿੰਦੇ ਆ ਸਾਡੇ ਖਾਤੇ 'ਚ ਪਿਆ, ਸਰਕਾਰ ਕਹਿੰਦੀ ਆ, ਮੁਲਾਜ਼ਮ ਹੀ ਕਹਿੰਦੇ ਆ ਵੀ ਇਸ ਕਰਕੇ ਅਸੀਂ ਭਾਈ ਉਹ ਕੇਸ ਜਿੱਤ ਗਏ ਆ, ਇਸ ਕਰਕੇ ਤੁਹਾਡੇ ਅਸੀਂ ਚਲਾਨ ਕਰ ਰਹੇ ਆ।
ਹਾਂਜੀ। ਜੀ। ਜੀ ਜੀ।
ਅੱਛਾ, ਇੱਕ ਗਵਰਨਮੈਂਟ ਜਿਹੜਾ ਸੁਪਰੀਮ ਕੋਰਟ ਵੱਲੋਂ ਆਰਡਰ ਆਏ ਸੀ ਕਿਸੇ ਸਮੇਂ ਦੇ ਵਿੱਚ, ਕਾਫੀ ਟਾਈਮ ਹੋ ਗਿਆ ਉਹਨਾਂ ਨੂੰ, ਉਹ ਲਾਗੂ ਤਾਂ ਨਹੀਂ ਹੋਏ, ਪਰ ਗਵਰਨਮੈਂਟ ਵੱਲੋਂ ਕਾਨੂੰਨ ਆ ਕਿ ਜਿਹੜਾ ਵੀ ਵਹੀਕਲ ਆ ਕਮਰਸ਼ੀਅਲ ਜਿਹੜਾ ਕੰਮ ਕਰਦਾ ਹੈ ਢੋਆ ਢਵਾਈ ਦਾ, ਉਹ ਜਿਹੜਾ ਜਿੰਨੀ ਉਹਨੂੰ ਮਿਕਦਾਰ ਉਹਦੀ ਤੈਅ ਹੋਈ ਆ, ਮਤਲਬ ਜਿੰਨੇ ਕੁਆਂਟਲ ਉਹਨੂੰ ਲਾਗੂ ਕੀਤੇ ਗਏ ਆ ਜਿੰਨੇ ਟਾਇਰ ਦੇ ਹਿਸਾਬ ਦੇ ਨਾਲ, ਓਨਾ ਹੀ ਚੱਕੂਗਾ।
ਹਾਂਜੀ, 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 ਹਾਂਜੀ।
ਪਰ ਕੀ ਲੱਗਦਾ ਕਿ ਜਿਹੜੇ ਦੂਸਰੇ ਵਹੀਕਲ ਆ ਉਹ ਪੂਰਾ ਓਨਾ ਭਾਰ ਚੱਕ ਰਹੇ ਜਾਂ ਵੱਧ ਚੱਕ ਰਹੇ?
ਨਹੀਂ ਜੀ, ਨਹੀਂ ਚੱਕਦੇ ਜੀ। ਅਸੀਂ ਵੇਖਿਆ ਜੀ, ਹਾਥੀ ਵਾਲੇ ਹੋ ਗਏ ਚਾਹੇ ਬਲੈਰੋ ਵਾਲੇ ਹੋ ਗਏ, ਮੰਨ ਕੇ ਚੱਲੋ ਹਾਥੀ ਵਾਲੇ ਨੂੰ ਵੱਧ ਤੋਂ ਵੱਧ ਅੱਠ ਕੁਇੰਟਲ ਕਿਹਾ ਹੋਊਗਾ ਤੇ ਉਹ ਸੱਤਰ ਸੱਤਰ ਗੱਟੇ ਪਾ ਕੇ ਲੈ ਜਾਂਦੇ ਆ।
ਜੀ ਜੀ ਜੀ, ਹਾਂਜੀ।
ਠੀਕ ਹੈ ਜੀ। ਬਲੈਰੋ ਵਾਲੇ ਨੂੰ ਵੱਧ ਤੋਂ ਵੱਧ ਪੰਦਰਾਂ ਕੁਇੰਟਲ ਹੋਊਗਾ, ਉਹ ਮੈਂ ਖਿਆਲ ਚ ਵੀ ਵੀਹ ਪੱਚੀ ਕੁਇੰਟਲ ਦੇ ਨੇੜੇ ਤੇ ਲੈ ਜਾਂਦੇ ਆ ਜੀ।
ਫਿਰ ਉਹਨਾਂ ਉਹਨਾਂ ਦੇ ਚਲਾਨ ਹੁੰਦੇ, ਉਹਨਾਂ ਨੂੰ ਰੋਕਿਆ
ਉਹਨਾਂ ਨੇ ਉਹਨਾਂ ਦੇ ਕੋਈ ਚਲਾਨ ਨਹੀਂ ਜੀ ਹੁੰਦੇ। ਅਸੀਂ ਇਹ ਵੀ ਸਾਡੀ ਸੁਰਤ ਦੇ ਵਿੱਚ ਆਇਆ ਕਿ ਸਾਡੇ ਸ਼ਹਿਰ ਦੇ ਵਿੱਚ ਵੱਧ ਤੋਂ ਵੱਧ ਗੱਡੀਆਂ ਕਿੰਨੀਆਂ ਜਿਹੜੀਆਂ ਜਿਨ੍ਹਾਂ ਦੇ ਚਲਾਨ ਜਿਹੜੇ ਭੁਗਤੇ ਹੋਣਗੇ, ਵੱਧ ਤੋਂ ਵੱਧ ਵੀਹ ਪੱਚੀ ਗੱਡੀਆਂ ਹੋਣਗੀਆਂ ਜੀ।
ਜੀ। ਹਾਂਜੀ ਜੀ
ਦੂਜੇ ਬਗੈਰ ਚਲਾਨਾਂ ਮਤਲਬ ਕਿ ਉਹ ਆਪਦੇ ਟੈਕਸਾਂ ਤੋਂ ਜਿਹੜੇ ਕਰਦੇ।
ਜੀ। ਔਰ ਜਿਹੜੇ ਤੁਹਾਡੇ ਆ ਹੁਣ ਅ, ਜਗਾੜੂ ਰੇਹੜੇ ਤੁਸੀਂ ਬਣਾਏ ਆ, ਮੋਟਰਸਾਈਕਲ ਵੱਢ ਕੇ ਤੁਸੀਂ ਪਿੱਛੇ ਇੱਕ ਟਰਾਲੀ ਨੁਮਾ ਇੱਕ ਚੀਜ਼ ਬਣਾ ਲਈ, ਤਾਂ ਤੁਸੀਂ ਇਹਦੇ ਜਿਹੜਾ ਕਾਗਜ਼ ਪੱਤਰ ਤੁਹਾਡੇ ਪੂਰੇ ਆ?
ਹਾਂਜੀ।
ਜਿੰਨੇ ਵੀ ਤੁਸੀਂ ਖੜੇ ਹੋ ਸਾਰਿਆਂ ਕੋਲੇ ਡਰਾਈਵਿੰਗ ਲਾਇਸੈਂਸ ਹੈ?
ਇਹਦੇ ਵਿੱਚ ਜੀ ਕਈਆਂ ਕੋਲੇ ਵਿਚਾਰਿਆਂ ਕੋਲੇ ਹੈਗੇ ਆ, ਕਈਆਂ ਦੇ ਬਣਨੇ ਦਿੱਤੇ ਆ ਜੀ।
ਜੀ।
ਠੀਕ ਹੈ ਜੀ। ਕਈਆਂ ਦੇ ਕਾਗਜ਼ ਪੱਤਰ ਹੈਗੇ ਆ, ਕਈਆਂ ਦੇ ਹੈ ਨਹੀਂ।
ਮੋਟਰਸਾਈਕਲ ਦੀ ਆਰਸੀ ਤਾਂ ਹੋਏਗੀ ਸਾਰਿਆਂ ਕੋਲੇ, ਉਹਦਾ ਬੀਮਾ, ਉਹਦਾ ਇੰਸ਼ੋਰੈਂਸ।
ਹਾਂਜੀ, ਆਰਸੀ ਹਾਂਜੀ।
ਕਿੰਨੀ ਕੁ ਦਿਹਾੜੀ ਬਣ ਜਾਂਦੀ ਹੈ ਜਦੋਂ ਤੁਸੀਂ ਡੇਲੀ ਰੂਟੀਨ?
ਕਿਤੇ ਜੀ ਪੰਜ ਸੱਤ ਸੌ ਰੁਪਈਆ ਬਣ ਜਾਂਦਾ ਜੀ, ਕਿਤੇ ਘੱਟ ਵੀ ਬਣ ਜਾਂਦਾ ਜੀ।
ਹੂੰ
ਪਰ ਵੇਖਣ ਵਾਲੇ ਨੂੰ ਐਂ ਲੱਗਦਾ ਜੀ ਵੀ ਰੇਹੜਾਂ ਵਾਲੇ ਬਹੁਤ ਕਮਾਈ ਕਰਦੇ ਹੋਣਗੇ ਜੀ। ਮੰਨ ਕੇ ਚੱਲੋ ਜੇ ਕਿਸੇ ਤੋਂ ਦੋ ਸੌ ਮੰਗਦੇ ਆ ਜੀ, ਅਗਲਾ ਕਹਿੰਦਾ ਵੀ ਸੌ ਲੈ ਲਾ ਭਾਈ, ਹੈਗਾ ਤਾਂ ਰਕਸ਼ਾ ਹੀ ਆ।
ਜੀ। ਹਾਂਜੀ ਹਾਂਜੀ।
ਪਰ ਅਸੀਂ ਕਹਿ ਦਿੰਦੇ ਚਲੋ ਜੀ ਜਿਵੇਂ ਚੱਲਦਾ ਆਪਦੀ ਰੋਟੀ ਤਾਂ ਬਣਾਈਏ ਜੀ,
ਓਕੇ।
ਬੱਚੇ ਦਾ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ? ਅੱਜ ਤੁਸੀਂ ਇਹ ਪ੍ਰੋਟੈਸਟ ਕਰਨ ਲੱਗੇ ਹੋ ਜਗਾੜੂ ਰੇਹੜਿਆਂ ਦੇ ਸੰਬੰਧ ਦੇ ਵਿੱਚ, ਸਮੱਸਿਆ ਕੀ ਆ ਰਹੀ ਹੈ ਔਰ ਕਿਉਂ ਅੱਜ ਤੁਸੀਂ ਇਕੱਤਰ ਹੋਏ ਹੋ?
ਅਸੀਂ ਇਕੱਠੇ ਇਸ ਕਰਕੇ ਹੋਏ ਆ ਜੀ, ਸਾਡੇ ਇਹ ਚਲਾਨ ਕੱਟੀ ਜਾਂਦੇ ਜੀ।
ਜੀ।
ਪਹਿਲੋਂ ਵੀ ਇੱਕ ਵਾਰੀ ਰੌਲਾ ਪੈ ਗਿਆ ਸੀਗਾ ਤੇ ਉਦੋਂ ਅਸੀਂ ਕੁਲਤਾਰ ਸੰਧਵਾਂ ਨੂੰ ਸਰਕਾਰ ਨੂੰ ਮਿਲੇ ਸੀਗੇ। ਸਰਕਾਰ ਨੂੰ ਸਰਕਾਰ ਨੇ ਉਦੋਂ ਰੇਹੜੇ ਸਾਡੇ ਚਾਲੂ ਕਰ ਦਿੱਤੇ ਸੀ।
ਜੀ।
ਆ ਹੁਣ ਫੇਰ ਦੋ ਤਿੰਨਾਂ ਸਾਲਾਂ ਤੋਂ ਅੱਜ ਫੇਰ ਹੁਣ ਚਲਾਨ ਕੱਟੀ ਜਾਂਦੇ ਤੇ ਇਹਨਾਂ ਨੇ ਕਿਹਾ ਵੀ ਆ ਵੀ ਬੰਦ ਕਰੋ।
ਜੀ।
ਇਸ ਕਰਕੇ ਅਸੀਂ ਇਕੱਠੇ ਹੋਏ ਆ ਵੀ ਸਾਨੂੰ ਕੋਈ ਨਾ ਕੋਈ ਜ਼ਿਆਦਾ ਰੁਜ਼ਗਾਰ ਦੇਣ, ਸਾਡੇ ਰੁਜ਼ਗਾਰ ਦਾ ਪ੍ਰਬੰਧ ਕਰਨ। ਜਿਹੜੀ ਨਰੇਗਾ ਸੀ ਉਹ ਵੀ ਇਹਨਾਂ ਨੇ ਸਰਕਾਰ ਨੇ ਬੰਦ ਕਰ ਦਿੱਤੀ ਹੈ।
ਹਾਂਜੀ।
ਤੇ ਕੋਈ ਵੀ ਜਿਹੜਾ ਸਰਕਾਰ ਕੋਈ ਵੀ ਆਈ ਆ, ਗਰੀਬਾਂ ਨੂੰ ਰੁਜ਼ਗਾਰ ਨਹੀਂ ਅਜੇ ਤਾਈਂ ਕਿਸੇ ਵੀ ਸਰਕਾਰ ਨੇ ਦਿੱਤਾ। ਅਸੀਂ ਫਿਰ ਜਿਹੜੇ ਜਗਾੜੂ ਰੇਹੜੇ ਆ, ਇਹ ਚਲੋ ਜ਼ਿਆਦਾ ਫਿਰ ਜਦੋਂ ਬਣਾਏ ਸੀ ਪਹਿਲਾਂ ਹੀ ਉਦੋਂ ਹੀ ਬੰਦ ਕਰ ਦਿੰਦੇ, ਉਦੋਂ ਕਹਿੰਦੇ ਵੀ ਨਹੀਂ ਇਹ ਨਹੀਂ ਚੱਲਣੇ।
ਹਾਂਜੀ,
ਹੁਣ ਘੱਟੋ ਘੱਟ ਪੰਦਰਾਂ ਵੀਹ ਸਾਲ ਹੋ ਗਏ ਇਹ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਤਾਂ ਬਹੁਤ ਚਿਰ ਦੇ ਇਹ ਚੱਲੀ ਜਾਂਦੇ ਆ। ਉਹ ਸਵਾਰੀਆਂ ਵੀ ਢੋਂਦੇ ਆ।
ਤੇ ਹੋਰ ਸਾਰੇ ਸ਼ਹਿਰਾਂ 'ਚ, ਸਾਰੇ ਪੰਜਾਬ ਦੇ ਵਿੱਚ ਹੀ ਇਹ ਚੱਲੀ ਜਾਂਦੀ ਜੀ।
ਜੀ।
ਤੇ ਲੋਕਾਂ ਦਾ ਚਲੋ ਰੁਜ਼ਗਾਰ ਆ। ਹੁਣ ਜਿਹੜਾ ਖੇਤੀਬਾੜੀ ਦਾ ਕੰਮ ਉਹ ਵੀ ਮਜ਼ਦੂਰਾਂ ਤੋਂ ਖੁੱਸ ਗਿਆ। ਮਸ਼ੀਨਰੀ ਆ ਗਈ, ਚਲੋ ਅਸੀਂ ਉਹ- ਉਹਦੇ ਵਿਰੋਧ 'ਚ ਨਹੀਂ ਗਏ ਵੀ ਚਲੋ ਮਸ਼ੀਨਰੀ ਆ ਗਈ ਆ, ਚਲੋ ਚੱਲੀ ਜਾਂਦਾ, ਤੇ ਸਾਡੇ ਵੀ ਰੁਜ਼ਗਾਰ ਦਾ ਕੋਈ ਨਾ ਕੋਈ ਪ੍ਰਬੰਧ ਕਰਨ।
ਇੱਕ ਪ੍ਰਧਾਨ ਜੀ, ਤੁਹਾਡੇ ਜਿਹੜੇ ਜਗਾੜੂ ਰੇੜਿਆਂ ਤੇ ਜਿਹੜੇ ਬਲੈਰੋ ਗੱਡੀਆਂ ਹੋ ਗਈਆਂ ਜਾਂ ਛੋਟੇ ਹਾਥੀ ਹੋ ਗਏ, ਆਬਜੈਕਸ਼ਨ ਲਾਉਂਦੇ ਆ ਕਿ ਤੁਸੀਂ ਲੋੜ ਨਾਲੋਂ ਵੱਧ ਜਿਹੜਾ ਉਹਨਾਂ ਦਾ ਕਿਰਾਇਆ ਤੁਸੀਂ ਢੋ ਲੈਂਦੇ ਹੋ ਤੇ ਉਹ ਵਿਹਲੇ ਖੜੇ ਰਹਿੰਦੇ ਆ, ਕਿਉਂਕਿ ਉਹ ਟੈਕਸ ਬੀਮੇ ਅਦਾ ਕਰਦੇ ਆ, ਤੁਸੀਂ ਕੋਈ ਟੈਕਸ ਨਹੀਂ ਭਰਦੇ।
ਨਹੀਂ ਜੀ, ਇਹ ਰੇਹੜੇ ਤੇ ਜਿਹੜਾ ਸਮਾਨ ਆ ਮਸਾਂ ਅੱਠ ਦਸ ਬੋਰੀਆਂ ਜਾਂਦੀਆਂ।
ਜੀ।
ਸਾਡੇ ਉੱਥੇ ਹਾਥੀ ਮੰਡੀ ਦੇ ਵਿੱਚ ਹੈਗੇ ਆ।
ਹਾਂਜੀ।
ਜਦੋਂ ਕੋਈ ਵੱਧ ਪੱਚੀ ਤੀਹ ਬੋਰੀਆਂ ਜਾਂ ਚਾਲੀ ਪੰਜਾਹ ਬੋਰੀਆਂ ਹੁੰਦੀਆਂ, ਉਦੋਂ ਉਹ ਹਾਥੀ ਲੈ ਕੇ ਜਾਂਦੇ ਆ।
ਜੀ।
ਤੇ ਜਿਹੜਾ ਪੰਜਾਂ ਸੱਤਾਂ ਬੋਰੀਆਂ ਵਾਲਾ ਕਿਸੇ ਨੇ ਬੀਜ ਲੈ ਕੇ ਜਾਣਾ, ਹੁਣ ਕਿਸਾਨ ਦੀ ਜਿਹੜੀ ਬਿਜਾਈ ਦਾ ਕੰਮ ਸੀਗਾ, ਉਹਦੇ ਵਿੱਚ ਬੀਜ ਤੇ ਰੇਹ ਜਿਹੜੀ ਆ, ਕੋਈ ਜਿਹੜਾ ਛੋਟਾ ਕਿਸਾਨ ਆ ਪੰਜ ਸੱਤ ਗੱਟੇ ਲਚਾਉਣ ਵਾਲਾ, ਉਹ ਫਿਰ ਰ- ਹੁਣ ਹਾਥੀ ਤਾਂ ਕਰਨੋਂ ਰਿਹਾ, ਉਹ ਫਿਰ ਸਾਨੂੰ ਕਹਿ ਦਿੰਦਾ। ਅਸੀਂ ਚਲੋ ਦੋ ਤਿੰਨ ਸੌ ਰੁਪਈਏ ਦੇ ਵਿੱਚ ਪਿੰਡਾਂ ਦੇ ਵਿੱਚ ਛੱਡ ਆਉਂਦੇ। ਕਈ ਵਾਰੀ ਹੁਣ ਉਹਨਾਂ ਦੇ ਖੇਤਾਂ ਦੇ ਵਿੱਚ ਵੀ ਬੀਜ ਲੈ ਜਾਂਦੇ ਆ, ਰੇਹ ਵੀ ਲੈ ਜਾਂਦੇ, ਉੱਧਰੋਂ ਬੀਜ ਅਹ ਬਿਜਾਈ ਜਾਂਦੇ ਆ, ਬੀਜੀ ਜਾਂਦੇ ਆ, ਉੱਧਰੋਂ ਕਈ ਵਾਰੀ ਬੀਜ ਮੁੱਕ ਜਾਂਦਾ ਤੇ ਉਹ ਆਂਦੇ ਯਾਰ ਸਾਡਾ ਰੇਹ ਛੱਡ ਕੇ ਆਓ ਜਾਂ ਬੀਜ ਛੱਡ ਕੇ ਆਓ।
ਅੱਛਾ ਪ੍ਰਧਾਨ ਜੀ, ਜੇਕਰ ਇਹ ਜਿਹੜੀਆਂ ਤੁਹਾਡੀਆਂ ਮੁੱਖ ਮੰਗਾਂ ਨੇ, ਜੇਕਰ ਇਹਨਾਂ ਨੂੰ ਸਰਕਾਰ ਨਹੀਂ ਮੰਨਦੀ ਤਾਂ ਅਗਲਾ ਪ੍ਰੋਗਰਾਮ ਤੁਹਾਡਾ ਕੀ ਲਿਖਿਆ ਗਿਆ ਹੈ?
ਅਸੀਂ ਫਿਰ ਆਪਦਾ ਕੋਈ ਨਾ ਕੋਈ ਸਰਕਾਰ ਦਾ ਕਰਾਂਗੇ ਜੀ, ਸਰਕਾਰ ਦੇ ਖਿਲਾਫ ਕੋਈ ਸੰਘਰਸ਼ ਵਿੱਢਾਂਗੇ, ਕਿਉਂਕਿ ਕੰਮ ਤਾਂ ਕੋਈ ਵੀ ਨਹੀਂ ਮਜ਼ਦੂਰ ਨੂੰ ਦੇ ਰਿਹਾ। ਨਰੇਗਾ ਵੀ ਖੋਲੀ, ਹੋਰ ਵੀ ਕੰਮ ਜਿਹੜਾ ਸਾਡਾ ਖੇਤੀ ਦੇ ਵਿੱਚੋਂ ਉਹ ਵੀ ਸਾਰਾ ਕੱਟਿਆ ਗਿਆ। ਤੇ ਅਸੀਂ ਤਾਂ ਹੁਣ ਮਜ਼ਦੂਰ ਤਾਂ ਜਿਹੜੇ ਵਿਹਲੇ ਆ, ਫਿਰ ਕੋਈ ਨਾ ਕੋਈ ਤਾਂ ਇਹ ਤਾਂ ਫਿਰ ਆਪਦਾ ਸੰਘਰਸ਼ ਕਰਨਗੇ, ਸੰਘਰਸ਼ ਦੇ ਰਾਹੀਂ ਬਹਿਣਗੇ, ਹੋਰ ਇਹਨਾਂ ਕੋਲੇ ਕੀ ਚਾਰਾ।
ਗਲਤ ਕੰਮ ਤਾਂ ਕਰਨੀ।